ਗਾਇਸ, ਗੁੱਡ ਮਾਰਨਿੰਗ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਮੈਂ ਵੀ ਠੀਕ ਹਾਂ। ਆ ਦੇਖੋ ਜੀ, ਅੱਜ ਮੰਮਾ ਨੇ ਬਣਾ ਰਹੇ ਆ
ਆਲੂ ਪਿਆਜ਼ ਦੇ ਮੰਮਾ ਦਾ ਮੋਟੇ ਹੋਣ ਦਾ ਰਾਜ਼ ਕਿ ਪਰ ਇਹ ਨਹੀਂ ਹੁੰਦੇ ਹੈਗੇ।
ਪਰੌਂਠੇ। ਅਸੀਂ ਨਹੀਂ ਹੁੰਦੇ ਕਿਉਂਕਿ ਸਾਡਾ ਜਿਹੜਾ ਜਿੱਥੇ ਸਾਡਾ ਡਾਈਜੈਸਟ ਹੁੰਦਾ ਨਾ, ਉਹ ਮੰਮਾ ਨਾਲ ਕਨੈਕਟ ਹੋਇਆ ਹੋਇਆ, ਇਸ ਲਈ ਉਹ ਮੰਮਾ ਦੇ ਢਿੱਡ 'ਚ ਹੀ ਹੁੰਦਾ ਡਾਈਜੈਸਟ।
ਆ ਜਾਓ ਜਿਹਨੇ ਤੁਸੀਂ ਵੀ ਖਾਣੇ ਆ।
ਗਰਮ ਗਰਮ ਪਰਾਂਠੇ, ਗਰਮ ਗਰਮ
ਇਹ ਹੈਗਾ ਜੀ ਸਾਡਾ ਦੇਸੀ ਘਿਓ, ਕੱਲ ਬਣਾਇਆ ਸੀਗਾ ਇੱਕ ਡੱਬਾ।
ਇਹ ਸਾਡਾ ਘਰ ਦਾ ਬਣਾਇਆ ਹੁੰਦਾ ਹੈ ਨਾ ਜੀ।
ਇੱਕ ਡੱਬਾ ਹੋਰ ਭਰਿਆ ਹੋਇਆ, ਇਹ ਹੁਣ ਆਪਾਂ ਯੂਜ਼ ਕਰਾਂਗੇ।
ਗਾਜਰ। ਗਾਇਜ਼, ਅੱਜ ਮੌਸਮ ਬਹੁਤ, ਗਾਜਰ ਬੋਲਤਾ ਸੀਗਾ ਮੈਂ। ਮੈਂ ਕਿਹਾ ਗਾਇਜ਼, ਅੱਜ ਮੌਸਮ ਬਹੁਤ ਹੋਇਆ।
ਖਰਾਬ ਆ।
ਇੱਕ ਤਾਂ ਸਮਝ ਹੀ ਨਹੀਂ ਆਉਂਦੀ ਹੈਗੀ। ਪਹਿਲਾਂ ਅਸੀਂ ਹੁਣ ਮਤਲਬ ਪਤਲੇ ਕੱਪੜੇ ਪਾਉਣ ਲੱਗੇ ਸੀਗੇ, ਹੁਣ ਅੱਜ ਫੇਰ ਮੋਟੇ ਪਾਣੇ ਪੈਣੇ ਆ।
ਤੁਹਾਨੂੰ ਕਿਹਾ ਤਾਂ ਹੈਗਾ ਵੀ ਹਜੇ ਤਾਂ ਮੌਸਮ ਨੇ ਬਦਲ ਹੀ ਜਾਣਾ।
ਆਜੋ ਗਾਇਜ਼, ਖਾ ਲਓ ਗਰਮ ਗਰਮ ਪਰੌਂਠੇ। ਤੁਸੀਂ ਵੀ ਏਦਾਂ ਬਣਾ ਲਿਆ ਕਰੋ ਆਟਾ ਤੇ ਇਹਨੂੰ ਲੈ ਕੇ, ਪਤਾ ਕਿਆ ਹੈ, ਫਿਰ ਤਾਂ ਖਿੜਦੇ ਜੇ ਨਹੀਂ ਹੈਗੇ, ਹੈ ਨਾ ਮੰਮਾ?
ਨਿਕਲਦੇ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ, ਜਿੰਨਾ ਮਰਜ਼ੀ, ਚਾਹੇ ਆਟਾ ਮਾੜਾ ਜਿਹਾ ਹੀ ਰੱਖਾਂ ਮੈਂ, ਜਿੰਨੇ ਮਰਜ਼ੀ ਆਲੂ ਪਾ ਦੇਵਾਂ, ਪਰ ਬਾਹਰ ਨਹੀਂ ਨਿਕਲਣਗੇ। ਐਵੇਂ ਹੀ ਬਣਦੇ ਨੇ, ਕਦੇ ਬਾਹਰ ਨਹੀਂ ਨਿਕਲਦੇ ਆਲੂ।
ਔਰ ਹੁਣ ਆਪਾਂ ਕਰਤੀ ਵਲੌਗ ਦੀ ਸਟਾਰਟਿੰਗ।
ਹੁਣ ਇਹਦੇ ਪਾਪਾ ਨੂੰ ਦੇ ਦੇਣਾ ਆਪਣੇ ਗਰਮ ਗਰਮ ਪਰਾਂਠੇ ਖਾਣ ਨੂੰ।
ਪਰਾਂਠੇ,
ਪਾਪਾ ਬਾਰੇ ਦੇ ਗਾਲਾਂ ਕੱਢਦੇ ਨੇ, ਕਹਿੰਦੇ ਮੇਰਾ ਢਿੱਡ ਏਡਾ ਬੜਾ ਕਰਤਾ ਖਿਲਾ ਖਿਲਾ ਕੇ ਰੋਟੀਆਂ ਤੇ ਪਰੌਂਠੇ, ਹਟਦੀ ਨਹੀਂ। ਕਹਿੰਦੇ ਹੁਣ ਵੀ ਗਾਲਾਂ ਕੱਢ ਕੇ ਗਏ ਨੇ, ਕਹਿੰਦੇ ਸਿੰਪਲ ਬਣਾ ਦੇ। ਮੈਂ ਕਿਹਾ ਹੁਣ ਨਹੀਂ ਬਣਨੇ ਸਿੰਪਲ, ਖਾਓ ਹੁਣ ਆਹੀ ਆਲੂਆਂ ਵਾਲੇ। ਸ਼ਾਮ ਨੂੰ ਬਣਾਵਾਂਗੇ ਆਪਾਂ ਸਬਜ਼ੀ। ਤਾਂ ਮੈਨੂੰ ਆਇਆ ਸੀਗਾ, ਮੈਂ ਕਿਹਾ ਚਲੋ ਰਾਤ ਅਸੀਂ ਰਾਈਸ ਬਣਾਏ ਸੀ, ਤਾਂ ਰਾਈਸ ਕਿਹੋ ਜਿਹੇ ਸੀ?
ਰਾਈਸ ਗਾਇਜ਼ ਬਹੁਤ ਟੇਸਟੀ ਸੀਗੇ ਔਰ ਮਤਲਬ
ਅਸੀਂ ਆਲੂ ਮਟਰ ਵਾਲੇ ਰਾਈਸ ਬਣਾਏ ਸੀਗੇ ਰਾਤ।
ਵੀ ਅਸੀਂ ਬਾਰ-ਬਾਰ ਖਾ ਗਏ ਸੀਗੇ, ਮਤਲਬ ਇੱਕ ਦੋ ਵਾਰ ਪਵਾ ਕੇ ਮੰਮਾ ਤਾਂ ਖਾਦੇ ਨੇ ਐਨ ਰੱਜ ਕੇ।
ਇੱਕ ਵੀ ਰਾਈਸ ਨਹੀਂ ਸੀ ਬਚਿਆ ਰਾਤ।
ਨਹੀਂ, ਸਾਡੇ ਮਤਲਬ ਥੋੜਾ ਜਿਹਾ ਕੌਲੀ ਬਚ ਹੀ ਜਾਂਦੀ ਹੈ ਕਿਉਂਕਿ ਅਸੀਂ ਨਹੀਂ ਇੰਨੇ ਘੱਟ ਖਾਂਦੇ ਆ, ਬਟ ਕੱਲ ਤਾਂ ਪੂਰੀ ਗਾਇਜ਼, ਮਤਲਬ ਭਾਂਡਾ ਕਿਹੜਾ ਸੀ ਮੰਮਾ ਉਹ?
ਇੱਕ ਗਲਾਸ ਬਣਾਇਆ ਸੀਗਾ।
ਇੱਕ ਗਲਾਸ, ਚਲੋ ਜਿੰਨਾ ਬਣਾਇਆ ਸੀ ਵੀ ਮਤਲਬ ਰਾਈਸ ਇਹ ਖਾਲੀ ਕਰਤਾ ਸੀ ਅਸੀਂ ਪੂਰਾ।
ਆ ਜਾਓ ਜੀ।
ਗਰਮ ਗਰਮ ਖਾ ਲਓ ਆਲੂ ਦੇ ਪਰਾਂਠੇ।
ਗਰਮ ਗਰਮ ਖਾਓ ਆਲੂ ਦੇ ਪਰਾਂਠੇ।
ਦਹੀਂ ਦੇ ਨਾਲ।
ਕਰਦੇ ਹੁਣ ਫੋਨ ਬੰਦ।
ਲਿਆਓ ਪਰਾਂਠੇ ਫੜਾ ਕੇ ਆਈਏ ਪਾਪਾ ਨੂੰ ਤੇ ਗਾਇਸ ਪਰਾਂਠੇ। ਪਾਪਾ ਜੀ, ਲਓ ਟੇਸਟ ਕਰੋ।
ਇਧਰ।
ਸਾਈਡ ਤੇ ਦੱਸੋ ਖਾ ਕੇ ਕਿੱਦਾਂ ਦੇ ਬਣੇ ਆ।
ਮੈਂ ਕਿਹਾ ਵਧੀਆ ਨੇ।
ਹਾਂਜੀ। ਹੋ ਗਿਆ ਹੁਣ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਬਰਨ ਫੈਮਿਲੀ ਵਲੌਗ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਮੈਂ ਲੱਗੀ ਹਾਂ ਜੀ ਹੁਣ ਭਾਂਡੇ ਮਾਂਜਣ। ਪਰੌਂਠੇ ਵਗੈਰਾ ਆਪਾਂ ਖਾ ਲਏ, ਮਸ਼ੀਨ 'ਚ ਕੱਪੜੇ ਪਾਏ ਜੀ। ਅੱਜ ਮੌਸਮ ਬਹੁਤ ਖਰਾਬ ਆ, ਬੱਦਲ ਪੂਰਾ ਬਣਿਆ ਹੋਇਆ, ਠੰਡ ਹੋਈ ਪਈ ਆ, ਹਵਾ ਠੰਡੀ ਠੰਡੀ ਚੱਲਦੀ ਆ। ਤੇ ਸਹਿਜ ਦੇ ਪਾਪਾ ਚਲੇ ਗਏ, ਤੇ ਬੱਚਿਆਂ ਨੇ ਵੀ ਖਾ ਲਏ, ਮੈਂ ਵੀ ਖਾ ਲਏ ਆਪਣੇ। ਹੁਣ ਮੈਂ ਲੱਗਣਾ ਹਜੇ ਝਾੜੂ ਪੋਚਾ ਕਰਨਾ ਏ। ਮੈਂ ਕਿਹਾ ਚਲੋ ਪਹਿਲਾਂ ਭਾਂਡੇ ਵਗੈਰਾ ਆਪਣੇ ਮਾਂਜ ਲੈਂਦੇ ਆ, ਉਸ ਤੋਂ ਬਾਅਦ ਹੁਣ ਕੱਪੜੇ ਮੈਂ ਮਸ਼ੀਨ 'ਚ ਪਾ ਕੇ ਆਈ ਹਾਂ, ਇਹਨਾਂ ਦੀ ਡਰੈਸਾਂ ਵਗੈਰਾ ਨੇ, ਤਾਂ ਕਰਕੇ ਮੈਂ ਪਹਿਲਾਂ ਹੀ ਆਪਣਾ ਉਹ ਕਰਕੇ ਆ ਗਈ, ਪਾ ਕੇ ਆ ਗਈ ਵੀ ਜਾਨੂੰ ਆਪਣੇ ਕੱਪੜੇ ਅੱਧੇ ਧੋ ਹੋ ਜਾਂਦੇ ਨੇ, ਫਿਰ ਮੈਨੂੰ ਆਪਾਂ ਕੰਮ ਕਰਨਾ ਜਾਨੂੰ ਫਿਰ ਦੂਆ ਗੇੜਾ ਦੂਏ ਦੂਜੇ
ਇੱਥੇ ਨਾ ਰਿਫਲੈਕਸ਼ਨ ਹੋ ਰਹੀ ਆ ਮੰਮਾ, ਵਾਈਟ ਵਾਈਟ ਜ਼ਿਆਦਾ ਹੋ ਮੈਂ ਇੱਧਰ ਆਇਆ।
ਇੱਧਰਲੀ ਸਾਈਡ ਆ ਜਾ। ਸੈਕਿੰਡ ਰਾਊਂਡ ਦੇ ਫਿਰ ਸੈਕਿੰਡ ਰਾਊਂਡ ਦੇ ਫਿਰ ਪਾਉਣੇ ਨੇ ਹਜੇ ਕੱਪੜੇ।
ਹਾਂਜੀ, ਹੁਣ ਠੀਕ ਆ।
ਫਿਰ ਮੈਂ ਕਿਹਾ ਚਲੋ ਪਹਿਲਾਂ ਪਹਿਲਾਂ ਹੀ ਜਾਨੂੰ ਗੇੜਾ ਆ ਜਾਊਗਾ, ਜਾਨੂੰ ਮੇਰੀ ਕਿਚਨ ਸਾਫ਼ ਹੋ ਜਾਊਗਾ, ਜਾਨੂੰ ਮੈਂ ਕੱਢ ਕੇ ਉਹ ਕਰਿਆ ਆਉਂਗੀ।
ਉਹ ਤੇਰੀ।
ਤੇ ਸਹਿਜ ਡਰੈਸ ਆਪਣੀ ਬਣੀ ਬਣਾਈ ਲਿਆਈ, ਪਹਿਲਾਂ ਇਹਨੇ ਸਟਿਚਿੰਗ ਕਰਵਾਉਣੀ ਸੀਗੀ, ਹੁਣ ਸਹਿਜ ਮੇਰੇ ਨਾਲ ਦੀ ਮਤਲਬ ਕਿ ਕਲਰ ਕਲਰ ਨਾਲ ਦਾ ਹੀ ਲੈ ਆਈ।
ਹੂੰ।
ਤੇ ਇਹਨੂੰ ਪਸੰਦ ਆ ਗਈ ਸੀਗੀ ਦੂਜੀ ਵਾਰ 'ਚ, ਹਨਾ। ਪਹਿਲਾਂ ਇੱਕ ਚੀਜ਼ ਦੇਖੀ, ਉਹ ਇਹਨੂੰ ਪਸੰਦ ਨਹੀਂ ਆਈ। ਦੂਸਰੀ ਜਦ ਮੈਂ ਕਢਵਾਈ, ਮੈਂ ਕਿਹਾ ਬੀਬੀ ਜੀ ਉਹ ਕੱਢਿਓ। ਪਹਿਲਾਂ ਤਾਂ ਕਹਿੰਦੀ ਨਹੀਂ ਮੰਮਾ ਇਹ ਕਲਰ ਨਹੀਂ ਮੈਂ ਲੈਣਾ। ਮੈਂ ਕਿਹਾ ਇੱਕ ਵਾਰ ਖੋਲ ਕੇ ਤਾਂ ਦੇਖ ਲੈਂਦੇ ਆ, ਵੀ ਖੋਲੇ ਤੇ ਚੀਜ਼ ਦਾ ਪਤਾ ਲੱਗਦਾ,
ਮੈਨੂੰ ਪਹਿਲਾਂ ਵਾਲੇ ਵਰਗਾ ਲੱਗਿਆ ਸੀਗਾ।
ਵੀ ਖੋਲ ਕੇ ਪਤਾ ਲੱਗਦਾ ਹੁੰਦਾ ਹਨਾ ਕੋਈ ਵੀ ਚੀਜ਼ ਆ। ਜਦੋਂ ਫਿਰ ਉਹਨਾਂ ਨੇ ਦਿਖਾਉਣ ਲੱਗੇ, ਫਿਰ ਉਹਨੂੰ ਖੋਲਦਾ ਤਾਂ ਕਹਿੰਦੀ ਮੰਮਾ ਆਹੀ ਲੈਣਾ, ਮੈਂ ਆਹੀ ਲੈਣਾ। ਤੇ ਸਾਡਾ ਅਸੀਂ ਮਾਮਾ ਧੀਆਂ ਸੇਮ ਸੇਮ ਹਨਾ।
ਔਰ ਤੁਸੀਂ ਦੇਖੋਗੇ ਸਾਨੂੰ ਵਿਆਹ ਤੇ ਵੀ ਅਸੀਂ ਕਿੱਦਾਂ ਦੀ ਡਰੈਸ ਲਿੱਤੀ ਆ। ਮੈਂ ਲਿੱਤੀ ਆ ਔਰ ਮੰਮਾ ਨੇ।
ਪਰ ਮੇਰਾ ਹਜੇ ਰੈਡੀ ਹੋਣ ਤੋਂ ਪਿਆ, ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੋਈ ਹੋਈ ਆ,
ਯੈਸ ਗਾਇਸ, ਕੋਈ ਨਾ ਮੰਮਾ, ਹੋ ਜਾਣਾ, ਟੈਨਸ਼ਨ ਨਾ ਲਓ।
ਕਿਉਂਕਿ ਮੇਰੇ ਹਜੇ ਬਹੁਤ ਕੰਮ ਹੋਰ ਪਏ ਨੇ। ਕਿਉਂਕਿ ਮੈਂ ਜਿਹੜੀ ਜਵੈਲਰੀ ਲਈ ਸੀਗੀ ਮਤਲਬ ਕਿ ਹਨਾ, ਮੈਨੂੰ ਉਹ ਪਸੰਦ ਨਹੀਂ ਬਿਲਕੁਲ ਵੀ।
ਔਰ ਗਾਇ
ਉਹ ਤਾਂ ਚਲੋ ਮੈਂ ਚੇਂਜ ਕਰ ਲੂੰਗੀ ਉਹ ਤਾਂ। ਤੇ ਉਹ ਵੀਰ ਜੀ ਕਹਿੰਦੇ ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਜਦ ਮਰਜ਼ੀ ਆ ਕੇ ਚੇਂਜ ਕਰ ਜਿਓ, ਕਹਿੰਦੇ ਤੁਹਾਨੂੰ ਵਧੀਆ ਵਧੀਆ ਸੈੱਟ ਦਵਾਂਗੇ। ਫਿਰ ਤੁਹਾਨੂੰ ਮੈਂ ਦਿਖਾਉਂਗੀ, ਉਹਨਾਂ ਦੀ ਸ਼ਾਪ ਵੀ ਦਿਖਾਉਂਗੀ ਵੀ ਮੈਂ ਕਿੱਥੋਂ ਸਮਾਨ ਲੈਂਦੀ ਆ, ਤੇ ਤੁਸੀਂ ਵੀ ਫਿਰ ਜਾਇਓ, ਬਹੁਤ ਵਧੀਆ ਸਮਾਨ ਹੁੰਦਾ ਉਹਨਾਂ ਕੋਲ।
2 ਮਿੰਟ ਮੰਮਾ।
ਉਹ ਥੋਕ ਰੇਟ ਤੇ ਦਿੰਦੇ ਨੇ ਤੁਹਾਨੂੰ। ਕਈ ਕਈ ਨੇ ਮੈਨੂੰ ਪੁੱਛਿਆ ਵੀ ਉਹਨਾਂ ਦੀ ਸ਼ਾਪ ਕਿੱਥੇ ਆ ਹਨਾ, ਕਿੱਥੇ ਕੁ ਜਾ ਕੇ ਸ਼ਾਪ ਆ। ਮੈਂ ਤੁਹਾਨੂੰ ਵੀਡੀਓ ਬਣਾਉਂਗੀ ਉਹਨਾਂ ਦੀ ਸ਼ਾਪ ਦੀ ਹਨਾ, ਤੁਹਾਨੂੰ ਦਿਖਾਉਂਗੀ ਵੀ ਉਹਨਾਂ ਦੀ ਐਂਟਰੀ ਵੀ ਦਿਖਾਉਂਗੀ ਵੀ ਕਿੱਥੋਂ ਐਂਟਰੀ ਆ ਹਨਾ ਉਹਨਾਂ ਦੀ ਸ਼ਾਪ ਦੀ। ਤੇ
ਸਾਡਾ ਇਸ ਵਾਰ ਸੇਮ ਸੇਮ ਹੋ ਗਿਆ ਹਨਾ ਮੰਮਾ?
ਅਸੀਂ ਮਾਮਾ ਧੀਆਂ ਸੇਮ ਸੇਮ।
ਇਸ ਵਾਰ ਵੀ ਆਪਾਂ ਹਰੇਕ ਵਾਰੀ ਸੇਮ ਸੇਮ ਹੁੰਦੇ ਆ, ਕਈ ਕਈ ਵਾਰੀ ਹੁੰਦਾ ਵੀ ਆਪਾਂ ਅਲੱਗ ਅਲੱਗ।
ਹਾਂ, ਪਰ ਅਸੀਂ ਇੱਕ ਕੋਈ ਐ ਦਿਨ ਆਵੇ ਭਾਗਾਂ ਭਰਿਆ, ਹੋਰ ਆ ਵੀ ਭਾਗਾਂ ਭਰੇ ਦਿਨ ਆ ਰਹੇ ਨੇ, ਹੋਰ ਵੀ ਆਉਣ ਅੱਗੇ ਅੱਗੇ ਹਨਾ।
ਤੇ ਅਸੀਂ ਮਾਵਾਂ ਧੀਆਂ ਜਮਾਂ ਹੀ ਸੇਮ ਸੇਮ ਡਰੈਸਾਂ ਪਾਉਣੀਆਂ ਫਿਰ। ਹੁਣ ਤਾਂ ਚਲੋ ਵਰਕ ਵਗੈਰਾ 'ਚ ਹਨਾ ਫਰਕ ਹੋਊਗਾ ਵੀ ਕਲਰ ਇਹ ਸੇਮ ਆ, ਫਿਰ ਅਸੀਂ ਡਰੈਸਾਂ ਵੀ ਸੇਮ ਬਣਵਾਵਾਂਗੇ। ਸੇਮ ਸੇਮ ਲਊਂਗੀਆਂ।
ਔਰ ਗਾਇਸ, ਸਾਡੀ ਵਿਆਹ ਵਾਲੇ ਵਲੌਗ 'ਚ ਜ਼ਰੂਰ ਬਣੇ ਰਹੋ, ਫਿਰ ਅਸੀਂ ਆਪਣੀਆਂ ਡਰੈਸਿਸ ਦਿਖਾਉਂਗੇ, ਫਿਰ ਸਾਨੂੰ ਦੱਸਿਓ ਵੀ ਕਿ ਸੋਹਣੀਆਂ ਨੇ ਕਿ ਨਹੀਂ।
ਮੈਂ ਜ਼ਿਆਦਾ ਮੇਰੀ ਸਿੰਪਲ ਲੁੱਕ 'ਚ ਹੀ ਹੋਊਗੀ, ਜ਼ਿਆਦਾ ਹੈਵੀ ਨਹੀਂ ਹੋਣੀ।
ਸਿੰਪਲ ਅਸੀਂ ਵੀ ਆ ਸਾਨੂੰ ਦੋਨਾਂ ਨੂੰ ਡਾਰਕ ਕਲਰ ਘੱਟ ਪਸੰਦ ਹੈ।
ਕਿਹਨਾਂ ਨੂੰ?
ਮੈਨੂੰ।
ਮੈਨੂੰ ਡਾਰਕ ਕਲਰ ਠੀਕ, ਮੈਨੂੰ ਦੋਨੋਂ ਵਧੀਆ ਲੱਗਦਾ। ਮੈਨੂੰ ਲਾਈਟ ਕਲਰ ਵੀ ਵਧੀਆ ਲੱਗਦਾ, ਡਾਰਕ ਕਲਰ ਵੀ ਵਧੀਆ ਲੱਗਦੇ ਨੇ, ਪਰ ਜਿਹੜਾ ਮੇਰੇ ਕੋਲ ਨਾ ਮਤਲਬ ਕਿ ਪੀਚ, ਚੱਲ ਤੁਹਾਨੂੰ ਕਲਰ ਦੱਸ ਦਿੰਦੀ, ਮੇਰੇ ਕੋਲ ਪੀਚ ਕਲਰ ਬਹੁਤ ਜ਼ਿਆਦਾ ਨੇ ਹਨਾ। ਮੈਂ ਕੋਈ ਕਲਰ ਹੋਰ ਲੈ ਕੇ ਆਈ ਸੀਗੀ, ਉਹ ਸੂਟ ਦੇ ਵਿੱਚ ਨਾ ਟੋਕ ਸੀਗੀ ਤੇ ਉਹਦੇ ਵਿੱਚ ਆਪਸ਼ਨਾਂ ਸੀਗੀਆਂ ਦੋਏ, ਜਾਂ ਪੀਚ ਜਾਂ ਉਹੀ ਕਲਰ ਹਨਾ। ਤੇ ਨਹੀਂ, ਮੈਂ ਦੱਸ ਰਹੀ ਹਾਂ ਵੀ ਜਾਂ ਪੀਚ ਜਾਂ ਉਹ।
ਮਮ। ਅੱਛਾ।
ਜਦੋਂ ਮੈਂ ਹੋਰ ਸੂਟ ਦੇਖੇ ਨਾ, ਬੜੇ ਗੰਦੇ ਗੰਦੇ ਜਿਹੇ ਦਿਖਾ ਰਹੇ ਸੀਗੇ, ਮੈਨੂੰ ਵਧੀਆ ਨਹੀਂ ਲੱਗੇ ਹੈਗੇ ਹਨਾ, ਕਿਉਂਕਿ ਮੈਨੂੰ ਚਾਹੀਦੀ ਵੀ ਨੈਕ ਦੀ ਉਹ ਕਢਾਈ ਸੀਗੀ ਤੇ ਤਾਂ ਕਰਕੇ ਫਿਰ ਮੈਂ ਉਹ 'ਚ ਆਪਸ਼ਨ ਚੁਣ ਲਈ ਫਿਰ ਪੀਚ ਕਲਰ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੈ ਨਾ, ਵੀ ਕਲਰ ਤਾਂ ਹੁੰਦੇ ਹੀ ਨੇ ਮੋਸਟਲੀ, ਸਾਰੇ ਕਲਰ ਹੁੰਦੇ ਹੀ ਨੇ।
ਮੰਮਾ ਕੋਲ ਹੁੰਦੇ ਹੀ ਨੇ।
ਆਪਣੇ ਕੋਲ ਸਾਰੇ ਕਲਰ ਆ, ਮੇਰੇ ਕੋਲ ਸਾਰੇ ਕਲਰ ਨੇ ਹਨਾ। ਹਾਲਾਂਕਿ ਮੇਰੇ ਕੋਲ ਇੱਕ ਕਲਰ ਦਾ ਜਿਵੇਂ ਤਿੰਨ ਪਿੰਕ ਸੂਟ ਨੇ, ਤਿੰਨ ਚਾਰ ਪੀਚ ਨੇ, ਇੱਕ ਡਰੈਸ ਵੀ ਮੇਰੇ ਕੋਲ ਪੀਚ ਪਈ ਆ।
ਗਾਇਸ, ਜਿੱਥੇ ਆ ਗਿਆ ਪੀਚ ਜਾਂ ਪਿੰਕ ਕਲਰ ਨਾ, ਉੱਥੇ ਮੰਮਾ ਨੇ ਲੈਣਾ ਹੀ ਲੈਣਾ ਹੁੰਦਾ।
ਉਹ ਫਿਰ ਮੈਂ ਨਹੀਂ, ਸ਼ਾਇਦ ਮੇਰੀ ਆਪਸ਼ਨ ਉਹੀ ਸੀਗੀ, ਮੈਂ ਪੀਚ ਨਹੀਂ ਸੀ ਲੈਣਾ, ਮੇਰੀ ਆਪਸ਼ਨ ਉਹੀ ਸੀਗੀ ਉਹ ਸੂਟ ਦੇ ਵਿੱਚ ਵੀ।
ਉਹੀ ਸੀ।
ਜਦ ਫਿਰ ਮੈਂ ਹੋਰ ਦੇਖਣ ਲੱਗੀ ਨਾ, ਫਿਰ ਉਹਨਾਂ ਨੇ ਵਧੀਆ ਨਹੀਂ ਦਿਖਾਇਆ ਹੈਗਾ, ਫਿਰ ਮੈਨੂੰ ਪਸੰਦ ਜਿਹੇ ਨਹੀਂ ਆਏ ਹੈਗੇ, ਫਿਰ ਤਾਂ ਕਰਕੇ ਆਪਸ਼ਨ ਉਹੀ ਰੱਖਣੀ ਪਈ ਮੈਨੂੰ। ਚਲੋ ਕੋਈ ਗੱਲ ਨਹੀਂ, ਐਨੀ ਨਹੀਂ ਟੈਨਸ਼ਨ ਲਈ ਸਾਡਾ। ਆਪਾਂ ਕਹਿੰਦੇ ਤਾਂ ਇੱਕ ਵਾਰ ਪਾਉਣਾ, ਮੁੜ ਕੇ ਫੇਰ ਉਹ ਪਿਆ ਰਹਿਣਾ। ਕਹਿੰਦੇ ਤੂੰ ਮੈਨੂੰ ਪਤਾ, ਕਹਿੰਦੇ ਕਿ ਅੱਗੇ ਕਿੰਨੇ ਕੁ ਪਾਉਂਦੀ ਆ, ਸਾਰੇ ਤੇਰੇ ਇੱਕ ਇੱਕ ਵਾਰ ਸੂਟ ਪਾ ਕੇ ਰੱਖੇ ਹੋਏ ਨੇ ਹਨਾ, ਵੀ ਤੂੰ ਇੰਨੀ ਟੈਨਸ਼ਨ ਨਾ ਲੈ, ਵੀ ਕੋਈ ਨਾ, ਕਲਰ ਤਾਂ ਹੁੰਦੇ ਹੀ ਨੇ ਕਹਿੰਦਾ ਸੇਮ, ਕੋਈ ਚੱਕਰ ਨਹੀਂ ਹੈਗਾ, ਵੀ ਡਿਜ਼ਾਈਨਿੰਗ ਦਾ ਤਾਂ ਫਰਕ ਹੁੰਦਾ ਹੀ ਆ ਹਨਾ, ਚਲੋ ਕੋਈ ਚੱਕਰ ਨਹੀਂ ਹੈਗਾ।
ਹਾਂਜੀ।
ਤੇ ਬਾਕੀ ਮੂੰਹ ਸਿਰ ਫੇਸ਼ੀਅਲ ਵਗੈਰਾ ਮੈਂ ਸ਼ਾਇਦ ਕਰਾਵਾਂ, ਮੇਰਾ ਲੱਗਦਾ ਨਹੀਂ ਹੈਗਾ ਮੈਂ ਫੇਸ਼ੀਅਲ ਕਰਾਵਾਂ। ਕਰਾਵਾਂ, ਸ਼ਾਇਦ ਕਰਾਵਾਂ, ਮੈਂ ਲੈ ਕੇ ਨਹੀਂ ਆਈ ਹੈਗੀ, ਭੁੱਲੇ ਆਈ ਮੈਂ ਕਿੱਟੇ ਭੁੱਲੀ ਫੇਸ਼ੀਅਲ ਉਹ ਜਿਹੜਾ ਲੈ ਕੇ ਆਉਂਦੀ ਹੁੰਦੀ ਮੈਂ, ਉਹ ਭੁੱਲੇ ਆਈ।
ਪੱਕਾ ਕਰਵਾ ਲਓ।
ਬਲੀਚ ਲਿਆਈ ਮੈਂ ਕੱਲੀ, ਚੱਲ ਬਲੀਚ ਦੇ ਲੂੰਗੀ, ਬਲੀਚ ਨਾਲ ਬਥੇਰਾ ਗਲੋ ਆ ਜਾਂਦਾ, ਬਲੀਚ ਨਾਲ ਵੀ ਬਥੇਰਾ ਗਲੋ ਆ ਜਾਂਦਾ।
ਜੋ ਮਰਜ਼ੀ ਲਾ ਲਓ। ਆਪਣੀ ਸਕਿਨ ਦੇਖੋ।
ਮੈਂ ਵੈਸੇ ਜ਼ਿਆਦਾ ਨਹੀਂ ਕਰਦੀ ਹੈਗੀ ਫੇਸ਼ੀਅਲ, ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਨਹੀਂ ਇੰਨੇ ਕਰਕੇ ਰਾਜੀ ਨਹੀਂ ਹੈਗੀ। ਇਹਦਾ ਜਦੋਂ ਮੈਂ ਜ਼ਿਆਦਾ ਜਿਵੇਂ ਖਾਸ ਮੈਰਿਜ ਹੁੰਦੀ ਆ ਹਨਾ, ਤਾਂ ਮੈਂ ਕਰ ਲੈਂਦੀ ਹਾਂ, ਜਾਂ ਜ਼ਿਆਦਾ ਟੈਨਿੰਗ ਹੋਵੇ ਜਾਂ ਜ਼ਿਆਦਾ ਮੂੰਹ ਖਰਾਬ ਜਿਹਾ ਹੋਵੇ ਤਾਂ ਕਰ ਲੈਂਦੀ ਹਾਂ। ਤੇ ਹੁਣ ਤਾਂ ਮੈਨੂੰ ਆਏਂ ਆ ਵੀ ਚਲੋ ਸਰ ਜੂਗਾ ਬਲੀਚ ਕਰੇ ਤੇ, ਬਾਕੀ ਦੇਖਦੇ ਆ ਕੀ ਬਣਦਾ। ਤੁਸੀਂ ਬਸ ਵਲੌਗ ਦੇ ਨਾਲ ਬਣੇ ਰਹੋ ਤੇ ਦੇਖੋ ਹੋਰ ਆਪਾਂ ਕੀ ਕੀ ਕਰਾਂਗੇ। ਚਲੋ ਜੀ, ਹੁਣ ਮੈਂ
ਮਿਲਦੇ ਆ ਤੁਹਾਨੂੰ ਬਾਅਦ ਚ ਵੀ, ਬਾਅਦ ਵਿੱਚ।
ਕੰਮ ਕਰ ਲਵਾਂ, ਤੁਹਾਨੂੰ ਕੰਮ ਕਰਕੇ ਫਿਰ ਮਿਲਦੀ ਹਾਂ।
ਬਾਏ।
ਹਾਂਜੀ ਫਰੈਂਡਸ, ਆਪਾਂ ਨੇ ਕੱਪੜੇ ਧੋਤੇ ਜੀ ਸਾਰੇ। ਉਹ ਦੇਖੋ, ਕੱਪੜੇ ਆਪਾਂ ਧੋ ਕੇ ਪਾ ਤੇ ਸੁੱਕਣੇ, ਪਰ ਅੱਜ ਬੱਦਲ ਬਹੁਤ ਆ, ਧੁੱਪ ਨਹੀਂ ਨਿਕਲੀ ਹੋਈ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਮੌਸਮ ਕਿੰਨਾ ਅਜੀਬ ਜਿਹਾ ਮੌਸਮ ਅੱਜ। ਤੇ ਇੱਧਰ ਵੀ ਆਪਾਂ ਸਟੈਂਡ ਤੇ ਪਾ ਤੇ, ਬੱਚਿਆਂ ਨੇ ਆਪਣੇ ਬੈਗ ਕੱਢ ਕੇ ਬਾਹਰ ਰੱਖ ਲਏ, ਕਿਉਂਕਿ ਹੁਣ ਇਹਨਾਂ ਨੇ ਟਿਊਸ਼ਨ ਦਾ ਟਾਈਮ ਹੋ ਗਿਆ, ਹੁਣ ਟਿਊਸ਼ਨ ਜਾਣਗੇ। ਤੇ ਪਹਿਲਾਂ ਮੈਂ ਪਾਣੀ ਮਾਰਤਾ ਸੀਗਾ, ਹੁਣ ਮੈਂ ਪੋਚਾ ਲਾਤਾ। ਮੈਨੂੰ ਇਹ ਸੀਗਾ ਕਿ ਅੱਜ ਬੱਦਲ ਭਰੀ ਜੇ, ਫਿਰ ਜਲਦੀ ਨਹੀਂ ਸੁੱਕਣਾ, ਪੋਚਾ ਲਾ ਕੇ ਜਲਦੀ ਸੁੱਕ ਜੂ। ਅੰਦਰ ਆਪਾਂ ਪੋਚੇ ਸਵੇਰੇ ਹੀ ਲਾਤੇ ਸੀਗੇ। ਇੱਧਰਲਾ ਆਪਣਾ ਕੰਮ ਸਾਰਾ ਨਿਬੜਿਆ ਹੋਇਆ। ਇੱਧਰ ਹੁਣ ਲੱਗੇ ਹੋਏ ਇੱਕ ਦੂਜੇ ਨਾਲ ਬਹਿਸਣ।
ਅਸੀਂ ਆਪਣੇ ਘਰ ਦੇ ਵਿੱਚੋਂ ਬੇਘਰ ਹੋ ਗਏ।
ਬੇਘਰ ਹੋ ਗਏ। ਇਹਨਾਂ ਦੇ ਬੈਗ ਮਾਰੇ ਕੱਪੜੇ ਪਾ ਕੇ ਵਿੱਚ ਬਾਹਰ। ਇਹ ਘਰ ਤੋਂ ਕਰਤੇ ਬੇਘਰ। ਮੈਂ ਆਪਣੇ ਬੱਚੇ ਘਰ ਤੋਂ ਕੀਤੇ ਬੇਘਰ। ਠੀਕ ਆ, ਮੈਂ ਆਪਣੇ ਬੱਚੇ ਕੀਤੇ ਘਰ ਤੋਂ ਬੇਘਰ। ਉਹ ਪਾ ਕੇ ਇਹਨਾਂ ਦੇ ਬੈਗ ਚੱਕ ਕੇ ਹੁਣ ਜਾਣਗੇ
ਗਾਇਸ, ਸਾਡੇ ਬੈਗ 'ਚ ਹੈਗੇ ਆ ਸਾਡੇ ਕੱਪੜੇ ਤੇ ਕਰੀਮਾਂ ਕਰੂਮਾਂ, ਕੋਲਡ ਕਰੀਮਾਂ ਵਗੈਰਾ।
ਹੁਣ ਲੈ ਕੇ ਜਾਣਗੇ ਆਪਣਾ ਬਾਹਰ। ਤੇ ਹੁਣ ਮੈਂ ਸਿਰ ਸੁਰ ਵਾਹੂੰਗੀ ਤੇ ਫਿਰ ਮੇਰੇ ਟੇਲਰ ਸਾਹਿਬ ਨੇ ਆ ਜਾਣਾ ਮੇਰੀ ਡਰੈਸ ਸਟਿਚ ਕਰਨ ਦੇ ਲਈ। ਦੇਖੋ ਕਦੋਂ ਕਰਦਾ, ਕਿੰਨਾ ਟਾਈਮ ਲਾਊਗਾ, ਹਨਾ। ਤੇ ਬੱਚਿਆਂ ਦੀ ਡਰੈਸਾਂ ਦਾ ਆਪਾਂ ਨਿਬੇੜਤਾ ਕੰਮ, ਕਿਉਂਕਿ ਹੁਣ 2 ਦਿਨ ਨਿਕਲ ਜਾਣਗੇ। 2 ਦਿਨਾਂ ਬਾਅਦ ਫਿਰ 21 ਤਰੀਕ ਨੂੰ ਤਾਂ ਅਸੀਂ ਜਾਣਾ, ਇਹਨਾਂ ਦੀਆਂ ਡਰੈਸਾਂ ਫਿਰ ਧੋਣ ਵਾਲੀਆਂ ਹੋ ਜਾਣੀਆਂ 21 ਤਰੀਕ ਨੂੰ। ਚਲੋ ਦੇਖਦੇ ਹਾਂ, ਆ ਕੇ ਧੋ ਦਾਂਗੇ। ਸੱਚ ਉਹਨੂੰ ਸੰਡੇ ਹੀ ਆ, ਤੋ ਸਰ ਜਾਣਾ, ਸੰਡੇ ਨੂੰ ਧੋ ਲਾਂਗੇ ਆਪਾਂ। ਚਲੋ ਜੀ, ਹੁਣ ਮੈਂ ਤੁਹਾਨੂੰ ਫਿਰ ਮਿਲਦੀ ਹਾਂ, ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਹਾਂਜੀ ਫਰੈਂਡਸ, ਅਸੀਂ ਰੋਟੀ ਵਗੈਰਾ ਖਾ ਲਈ ਤੇ ਬੱਚੇ ਸੋ ਗਏ, ਸਹਿਜ ਜਾਗਦੀ ਵੈਸੇ ਸੋਣੇ ਵਾਲੀ ਓ ਆ। ਤੇ ਟਾਈਮ ਹੋ ਗਿਆ 10 ਵੱਜ ਗਏ ਤੇ ਸਾਡਾ ਸਿਲਾਈ ਸੈਂਟਰ ਚੱਲ ਰਿਹਾ। ਦੇਖੋ ਜੀ, ਸਾਡੇ ਟੇਲਰ ਸਾਹਿਬ ਨੂੰ ਮਿਲੋ ਜੀ। ਹੈਲੋ ਕਰਦੇ ਟੇਲਰ ਸਾਹਿਬ, ਪਰ ਮੇਰਾ ਸੂਟ ਨਾ ਦਿਖ ਜਾਵੇ, ਬਸ ਮੂੰਹ ਹੀ ਦਿਖੇ ਤੇਰਾ। ਇਹ ਮੂੰਹ ਦਿਖਾ ਦੇ ਬਸ। ਤੇ ਅਸੀਂ ਅੱਜ ਰਾਤ ਨੂੰ ਆਪਣੀ ਡਰੈਸ ਤਿਆਰ ਪੂਰੀ ਕਰਨੀ ਆ। ਡਰੈਸ ਤਿਆਰ ਕਰਕੇ ਫਿਰ ਸਹਿਜ ਦੀ ਇੱਕ ਸਲਵਾਰ ਰਹਿ ਗਈ, ਉਹ ਸਵੇਰੇ ਰੈਡੀ ਕਰਾਂਗੇ। ਤੇ ਆਇਆ ਹੀ ਲੇਟ ਆ ਕਾਫੀ ਜ਼ਿਆਦਾ, ਤਾਂ ਕਰਕੇ, ਨਹੀਂ ਹੁਣ ਨੂੰ ਤਾਂ ਸਾਰਾ ਕੰਮ ਨਿਬੜ ਜਾਣਾ ਸੀ, ਹਨਾ, ਸਾਰੇ ਹੋ ਜਾਣੇ ਸੀਗੇ। ਚਲੋ ਜੀ, ਹੈਂ।
ਹੁਣ ਤਾਂ ਪੈ ਜਾਣੀ ਸੀ।
ਹੋਰ ਕੀ, ਸਾਰਾ ਕੰਮ ਨਿਬੜਿਆ ਹੋਣਾ ਸੀ, ਸਹਿਜ ਦੀ ਸਲਵਾਰ ਵੀ ਹੋ ਜਾਣੀ, ਸਾਰੀ ਕੁਛ। ਕਿੰਨੇ ਵਜੇ ਆਇਆ ਸੀ ਬਣ?
2:30।
2:30 ਵਜੇ ਆਇਆ ਸੀਗਾ ਤੇ 4 ਵਜੇ ਸਟਿਚਿੰਗ ਕਰ, ਸਾਡੇ ਨਾ 4 ਵਜੇ ਕਟਿੰਗ ਕੀਤੀ ਹੈ ਨਾ, 5 ਵਜੇ ਲੱਗੇ ਦੀ ਸਟਿਚਿੰਗ ਕਰਨ। ਤੇ ਡਰੈਸ ਮੇਰੀ ਤਿਆਰ ਹੋ ਰਹੀ ਆ ਬਸ ਹੁਣ ਤਾਂ। ਬਸ ਹੁਣ ਤਾਂ ਟੱਚ ਅਪ ਜੇ ਕਹਿੰਦੇ ਹੁੰਦੇ ਆ ਨਾ ਵੀ ਦੇਣਾ ਉਹੀ ਲਾਸਟ ਹਨਾ, ਉਹ ਬਸ ਰਹਿ ਗਿਆ ਥੋੜਾ ਜਿਹਾ, ਬਾਕੀ ਸਾਰਾ ਰੈਡੀ ਗਾ। ਫਿਟਿੰਗ ਇੰਨੀ ਸੋਹਣੀ ਆਈ ਆ ਹਨਾ, ਇੱਕ ਵਾਰ 'ਚ, ਪਹਿਲੀ ਵਾਰ 'ਚ ਇੰਨੀ ਵਧੀਆ ਫਿਟਿੰਗ ਆਈ ਆ। ਮੰਗੇ ਮੰਗੇ ਗਲੇ ਤੋਂ ਕਰਤਾ ਸੀ ਉਹ।
ਤੇ ਇੰਨੀ ਜ਼ਿਆਦਾ ਫਿਟਿੰਗ ਸੋਹਣੀ ਆਈ ਆ। ਤੇ ਹੁਣ ਇਹ ਬਸ ਜੀ ਦੇਖੋ ਹਜੇ ਅਸੀਂ ਕਦੋਂ ਪੈਂਦੇ ਹਾਂ, ਘੰਟਾ ਲੱਗ ਜੂ ਹਨਾ, 11 ਵੱਜ ਜਾਣਗੇ। ਤੇ ਮਿਲਾਂਗੇ ਜੀ ਤੁਹਾਨੂੰ ਅਸੀਂ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care. ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਓਕੇ ਜੀ, ਮਿਲਦੇ ਹਾਂ ਕੱਲ੍ਹ ਨੂੰ ਨਿਊ ਵਲੌਗ ਨਾਲ। Okay, bye bye, take care.